ਧੱਕਾ ਕਰੇਗਾ ਕਿਤੇ ਹੋਈ ਨਾ ਤੂੰ Police ਦੇ ਵਿੱਚ ਤੂੰ ਹਵਾ ਕਰ ਦੇਗਾ। ਹਾਂ, ਕਿਤੇ ਭੁਲੇਖੇ ਜਾਊਂਗਾ ਦੱਸਾਂ।
भाई, इस टाइम भर्ती है, चलो कोई
ਵਰਦੀ ਚ ਹੋਏਗਾ, ਹਵਾ ਕਰਦਾ ਹੋਏਗਾ। ਨਹੀਂ ਨਹੀਂ, ਹਵਾ ਕਾਹਦੀ ਕਰਦਾ? ਹਵਾ ਕਾਹਦੀ ਕਰਦਾ ਤੂੰ? ਕਹਿੰਦਾ ਇੱਟਾਂ ਕੱਢ ਦੂੰਗਾ।
ਹੱਥ ਨਾ ਮਾਰ, ਸਮਝ ਗਿਆ?
ਭੁਲੇਖੇ ਜੇ ਹੋਏਗਾ ਕਿਤੇ ਹੁਣੇ ਕਰ ਦੂੰਗਾ। ਖੜਾ ਆ ਲੈ ਲੈ, ਖੜਾ ਲੈ, ਆ ਨਹੀਂ ਮਿਲਦੀ, ਜਾ ਦਬਾ ਉਹ।
नहीं मिला जा।
ਠੀਕ ਹੈ, ਮਾਰੀ ਮਾਰੀ ਚਾੜਾ ਮਾਰ, ਚਾੜਾ ਮਾਰ,
ਮਾਰ ਚਾਟਾ ਮਾਰ, ਮਾਰ ਚਾਟਾ ਮਾਰ,
ਚਾੜਾ ਮਾਰ। ਚਾਬੀ ਨਹੀਂ ਮਿਲਦੀ, ਚਾਬੀ ਨਹੀਂ ਮਿਲਦੀ।
ਮਾਰ ਚਾਟਾ ਮਾਰ, ਮਾਰ
ਕਿਤੇ ਭੁਲੇਖੇ ਚ ਹੋਏਗਾ।
ਮਾਰ ਚਾਟਾ ਮਾਰ, ਚਾਟਾ ਮਾਰ ਤੂੰ ਬੋਲ।
ਹੱਕ ਲਾ। ਹਾਂ ਹਾਂ, ਦੱਸ ਦੱਸ, ਚਾਬੀ ਨਹੀਂ ਮਿਲਦੀ। ਇੱਕ ਮਿੰਟ, ਚਾਬੀ ਨਹੀਂ ਮਿਲਦੀ। ਕਿਤੇ ਭੁਲੇਖੇ ਚ ਹੋਵੇਂ।
ਤੂੰ ਬੜੇ ਚਾਟਾ ਮਾਰੇਗਾ ਤਾਂ
ਆ ਦੇਖ ਲਓ। ਆ ਜਾਓ, ਆ ਜਾਓ, ਆ ਜਾਓ ਸਰ, ਆ ਜਾਓ।
ਚਾਟਾ ਮਾਰ ਤੂੰ, ਚਾਟਾ ਮਾਰ ਪਹਿਲੇ, ਚਾਟਾ ਮਾਰ,
ਆਈਡੀ ਕਾਰਡ ਦਿਖਾ, ਆਈਡੀ ਕਾਰਡ ਦਿਖਾ, ਕਾਰਡ ਦਿਖਾ।
ਤੂੰ ਚਾਟਾ ਮਾਰ ਨੂੰ ਚਾਟਾ ਮਾਰ ਪਹਿਲੇ, ਚਾਟਾ ਮਾਰ।
ਨਹੀਂ ਨਹੀਂ, ਅਗਲਾ ਪੁੱਠਾ ਬੋਲਦਾ ਹੈ। ਨਹੀਂ, ਡਿਊਟੀ ਕਾਹਦੀ ਕਰਨੀ ਹੈ? ਕਹਿੰਦਾ ਚਾਟਾ ਮਾਰਨਾ ਹੈ, ਹਵਾ ਕਰਦਾ ਹੈ।
ਚਾਟਾ ਮਾਰੂ
ਚਾਬੀ ਦੋ ਯਾਰ। ਆ ਲਓ ਸਰ। ਚਾਟਾ ਮਾਰਨੇ ਤੂੰ ਹੱਕ ਲਾ ਕੇ ਦੇਗਾ।
ਵੇ ਕਿਉਂ ਧੱਕਾ ਕਰੀ ਜਾਂਦਾ ਹੈ? ਬੋਲਦਾ ਚਾਟੇ ਮਾਰੂੰਗਾ।
ਚਲ ਕੋਈ ਨਾ, ਕੋਈ ਨਾ, ਮੈਂ
ਨਹੀਂ, ਅਸੀਂ ਨਹੀਂ ਜਾਣ ਦੇਣਾ ਜੀ ਇੱਧਰੋਂ।
ਇੱਧਰੋਂ ਕਿੱਥੋਂ ਜਾਊਗਾ? ਨਹੀਂ ਜਾਊਗਾ ਤਾਂ।
ਹਾਂ,
ਉਹ ਬੇਟਾ, ਤੂੰ ਵਰਦੀ ਦੀ ਉਹ ਨਾ ਲੜੋ, ਲੜਦਾ ਓਏ।
ਸਰ, ਲੜਦਾ ਪਿਆ।
ਲੈ
ਸ਼ਾਂਤ ਸ਼ਾਂਤ ਭਈਆ, ਗਲਤ ਬੋਲਦਾ ਹੈ।
ਓ ਬੇਟਾ, ਕੋਈ ਨਹੀਂ, ਕੋਈ ਨਹੀਂ। ਚਲੋ ਬੇਟਾ, ਛੋਟੇ ਭਾਈ, ਆ ਮੋਟਰਸਾਈਕਲ ਸਾਈਡ ਤੇ ਕਰੋ, ਸਾਈਡ ਤੇ ਕਰ ਲਓ, ਉੱਪਰ ਦੀ ਘੁੰਮ ਜਾਓ। ਕੋਈ
ਨਾਲੇ ਤੁਹਾਡੇ ਆ ਕੇ ਗੋਲੀ ਮਾਰ ਦਿਓ ਜੀ, ਕਹਿੰਦੇ ਲੜਨ ਨਹੀਂ ਜਾਣਾ।
ਓਏ ਕੋਈ ਨਹੀਂ,
ਜੇ ਉਹਦਾ ਰਿਵਾਲਵਰ ਹੁੰਦਾ, ਗੋਲੀ ਮਾਰ ਦਿੰਦਾ। ਆਹੋ, ਕਹਿੰਦਾ ਚਾਂਟਾ ਮਾਰੂੰਗਾ।
ਉਹ ਬਿੱਟੂ ਬਾਈ, ਤੁਸੀਂ ਸ਼ਾਂਤ ਕਰੀ ਜਾਂਦੇ ਹੋ। ਕਮਾਲ ਹੋ ਗਈ ਯਾਰ। ਕਰ ਰਹੇ ਸਾਡੇ।
ਜੇ ਉਹਦਾ ਕੋਲ ਰਿਵਾਲਵਰ ਹੁੰਦੀ, ਗੋਲੀ ਮਾਰ ਦਿੰਦਾ। ਜਿਹੜਾ ਕਹਿੰਦਾ ਚਾਂਟਾ ਮਾਰਦਾ ਪਿਆ।
ਚਾਂਟਾ ਮਾਰਨ ਤੋਂ ਉੱਤਰ ਗਿਆ ਉਹ। ਕਮਾਲ ਕਰਦੇ ਹੋ।
ਮਾਰ ਦਿੰਦਾ ਚਾਂਟਾ।
ਸਾਲਾ ਮਾਰ ਦੂ ਚਾਟਾ ਤੇਰੇ।
ਅੱਜ ਸਵੇਰੇ ਇੱਕ ਮੁਕੱਦਮਾ ਦਰਜ ਹੋਇਆ ਸੀਗਾ, ਜਿਹਦੇ 'ਚ ਗਊ ਰਕਸ਼ਾ ਦਲ ਵੱਲੋਂ ਇੱਕ ਟਰੱਕ ਫੜਿਆ ਗਿਆ ਸੀ, ਜਿਹਦੇ ਵਿੱਚ ਉਹਨਾਂ ਦੇ ਮੁਤਾਬਿਕ ਕਾਓ ਦਾ ਮੀਟ ਹੈ, ਜਿਹਨੂੰ ਆਪਾਂ ਬੀਫ ਕਹਿ ਲੈਂਦੇ ਹਾਂ। ਇਹਦੇ ਸੰਬੰਧ ਦੇ ਵਿੱਚ ਕੁਛ ਲੋਕਾਂ ਵੱਲੋਂ ਧਰਨਾ ਲਾਇਆ ਗਿਆ ਸੀਗਾ ਜੀਟੀ ਰੋਡ 'ਤੇ ਅਤੇ Protest ਕੀਤਾ ਗਿਆ ਸੀ। ਅਤੇ ਇਸ ਦੌਰਾਨ ਦੇਖਿਆ ਗਿਆ ਵੀ Protest ਤਾਂ 2 ਕੁ ਘੰਟੇ ਬਾਅਦ, ਘੰਟੇ ਬਾਅਦ ਪੀਸਫੁਲੀ ਖਤਮ ਹੋ ਗਿਆ, ਉੱਠ ਗਿਆ। ਉਹਨਾਂ ਦੀ ਜਿਹੜੀ ਸਾਰੀ ਡਿਮਾਂਡ ਸੀਗੀ FIR lodge ਕਰਨਾ ਅਤੇ ਦੋਸ਼ੀਆਂ ਨੂੰ ਫੜਨਾ, ਜਿਹਦੇ 'ਤੇ ਅਸੀਂ ਕਰ ਰਹੇ ਹਾਂ, ਅਤੇ ਅਸੀਂ ਦੋ ਬੰਦੇ ਦੀ ਅਰੈਸਟ ਵੀ ਕਰ ਲਈ। ਉਹ ਚੀਜ਼ ਤਾਂ ਹੋ ਗਈ ਸੀ। ਇਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋਈ ਸੀਗੀ ਇਸ ਧਰਨੇ ਦੀ ਹੀ, ਜੋ ਦੇਖਣ 'ਚ ਆਈ ਸੀਗੀ, ਜਿਹਦੇ 'ਚ ਇੱਕ Police ਮੁਲਾਜ਼ਮ ਜੋ ਕਿ GRP ਥਾਣੇ ਸਰਹਿੰਦ ਵਿੱਚ ਸੀਗਾ ਪੋਸਟਡ, ਉਹ ਆਪਣੀ ਡਿਊਟੀ 'ਤੇ ਜਾ ਰਿਹਾ ਸੀਗਾ, ਜੋ ਸਾਈਡ ਲੇਨ ਤੋਂ ਜਾ ਰਿਹਾ ਸੀਗਾ, ਅਤੇ ਇੱਕ ਇੱਥੇ ਮੰਡੀ ਗੋਬਿੰਦਗੜ੍ਹ ਦੇ ਹੀ ਵਸਨੀਕ ਸੀਗੇ ਭਰਤ ਜੀ, ਉਹਨਾਂ ਵੱਲੋਂ ਉਹ ਮੁਲਾਜ਼ਮ ਨਾਲ ਉਹਨੂੰ ਰੋਕਿਆ ਗਿਆ ਅਤੇ ਉਹਦੇ ਨਾਲ ਧੱਕਾ ਮੁੱਕੀ ਕੀਤੀ ਗਈ ਅਤੇ ਉਹਦੇ ਕੰਮ 'ਚ ਵਿਘਨ ਪਾਇਆ ਗਿਆ ਜਿਹੜਾ ਆਪਣੀ ਡਿਊਟੀ ਜਾ ਰਿਹਾ ਸੀਗਾ, ਜਿੱਥੇ ਮੌਕੇ 'ਤੇ ਮੈਂ ਉਹਨੂੰ ਰੋਕ ਕੇ ਉਹਨੂੰ ਮੁੰਡੇ ਨੂੰ ਉਹਨਾਂ ਤੋਂ ਚਾਬੀ ਦਵਾ ਕੇ ਉਹਨੂੰ ਡਿਊਟੀ 'ਤੇ ਭੇਜਤਾ ਸੀ। ਜਿਸ ਤੋਂ ਬਾਅਦ ਇਹ ਜਦੋਂ ਵੀਡੀਓ ਵਾਇਰਲ ਹੋਈ ਤਾਂ ਉਹ ਮੁੰਡੇ ਮੁਲਾਜ਼ਮ ਨੇ, Police ਮੁਲਾਜ਼ਮ ਨੇ ਸਾਡੇ ਕੋਲ ਆ ਕੇ ਸਟੇਟਮੈਂਟ ਲਿਖਾਈ ਹੈ ਅਤੇ ਅਸੀਂ ਇਹਦੇ ਖਿਲਾਫ ਪਰਚਾ ਦੇ ਦਿੱਤਾ ਸਰ ਮੁੰਡੇ ਦੇ ਅਤੇ ਅਰੈਸਟ ਕਰ ਲਿਆ।
ਕਿਸ ਧਾਰਾ ਦੇ ਵਿੱਚ?
ਇਹ ਸਰਕਾਰੀ ਕੰਮ 'ਚ ਵਿਘਨ ਪਾਉਣ ਦੀ ਧਾਰਾ ਸਰ, BNS ਦੇ ਅਕੋਰਡਿੰਗ ਸੈਕਸ਼ਨ 132, 221, 351 ਬ੍ਰੈਕਟ 3, 126 ਜਿਮਨ 2, 121 ਜਿਮਨ 1, ਜੋ ਕਿ ਪੁਰਾਣੀ IPC ਦੇ ਮੁਤਾਬਕ 353, 186, 332, 34 IPC ਅਤੇ 506 IPC ਬਣਦੀ ਹੈ।
ਬੀਫ ਦੀ
ਇਹ ਇਕੱਲੇ ਇਹੀ ਸੀ ਜਾਂ ਹੋਰ ਵੀ ਨੇ ਸਰ?
ਵਰਦੀ ਪਾੜ ਲਈ।
ਦੇਖੋ ਇਹ
ਵੀਡੀਓ 'ਚ ਤਾਂ ਕਈ ਬੰਦੇ ਦਿਖਦੇ ਆ।
ਦੋ ਨਾਮਲੂਮ ਬੰਦੇ ਨੇ,
ਹਾਂਜੀ, ਦੇਖੋ, ਪਰ ਜਿਹੜਾ Protest ਸੀਗਾ ਉਹ ਵੈਸੇ ਬੜਾ ਪੀਸਫੁਲ ਸੀਗਾ, ਬਟ ਇਹ ਕੁਛ ਸ਼ਰਾਰਤੀ ਤੱਤਵਾਂ ਨੂੰ ਇਹਨੂੰ ਖਰਾਬ ਕਰਨ ਲਈ ਇਹ ਚੀਜ਼ ਕੀਤੀ ਗਈ ਸੀਗੀ, ਜੋ ਕਿ ਬਿਲਕੁਲ ਵੀ ਬਰਦਾਸ਼ਤ ਵਾਲੀ ਚੀਜ਼ ਨਹੀਂ ਹੈ ਅਤੇ ਇਹਦੇ ਖਿਲਾਫ ਸਾਡੇ ਸੀਨੀਅਰ ਅਫਸਰ ਨੇ ਤੋਂ ਸਖਤ ਹਦਾਇਤਾਂ ਵੀ ਇਹ ਚੀਜ਼ ਬਰਦਾਸ਼ਤ ਨਹੀਂ ਕਰਨੀ ਅਤੇ ਜਿਹੜੇ ਜਿਹੜੇ ਲੋਕ ਵੀਡੀਓ 'ਚ ਹੈਗੇ ਆ, ਜਿਨ੍ਹਾਂ ਦਾ ਰੋਲ ਪਾਇਆ ਜਾਊਗਾ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਅਸੀਂ ਇਹਦੇ 'ਚ ਨੋਮੀਨੇਟ ਕਰਕੇ ਉਹਨਾਂ ਦੀ ਅਰੈਸਟ ਪਾਵਾਂਗੇ।
ਦੋ ਨਾਮਲੂਮ ਨੇ। ਸਰ, ਭਰਤ ਗੁਪਤਾ ਜਾਂ ਹੋਰ
ਬਹਿਸ ਹੋਈ ਸੀ ਜਾਂ ਕਿਸ ਤਰ੍ਹਾਂ ਦੀ ਧੱਕਾ ਮੁੱਕੀ ਹੋਈ ਸੀ Police ਮੁਲਾਜ਼ਮ ਨਾਲ?
ਉਹ Police ਮੁਲਾਜ਼ਮ ਨੇ ਦੱਸਿਆ ਵੀ ਮੈਂ ਇੱਕ ਜ਼ਰੂਰੀ ਕੰਮ ਲਈ ਜਾ ਰਿਹਾ, ਵੀ ਮੈਨੂੰ ਰਸਤਾ ਦੇ ਦਿਓ, ਕਿਉਂਕਿ ਜੋ ਆਪਾਂ ਅਮੂਮਨ ਇੱਕ Protest ਦੇ ਵਿੱਚ, ਪੀਸਫੁਲ Protest ਦੇ ਵਿੱਚ ਐਂਬੂਲੈਂਸ ਹੋ ਗਿਆ, ਸਕੂਲ ਦੇ ਜਵਾਕਾਂ ਨੂੰ ਜਾਂ ਫਿਰ ਕੋਈ ਬਜ਼ੁਰਗ ਜਾ ਰਿਹਾ, ਟ੍ਰੀਟਮੈਂਟ ਹੈ ਜਿਹਦਾ ਕੋਈ ਹੋਸਪਿਟਲ ਜਾਣਾ, ਉਹਨਾਂ ਨੂੰ ਆਪਾਂ ਰਸਤਾ ਦੇ ਹੀ ਦਿੰਦੇ ਹਾਂ।
ਕੋਈ ਐਮਰਜੈਂਸੀ ਨਹੀਂ,
ਇਹਨੂੰ ਉਹ ਵੀ ਚਾਹੁੰਦਾ ਸੀ ਵੀ ਮੇਰੀ ਜਿਹੜੀ ਰਿਕੁਐਸਟ ਹੈ ਕੰਸੀਡਰ ਕੀਤੀ ਜਾਏ ਅਤੇ ਮੈਨੂੰ ਜਾਣ ਲਈ ਦਿੱਤਾ ਜਾਏ, ਬਟ ਉਹਨਾਂ ਵੱਲੋਂ ਇਸ ਜਿਹੜੇ ਇਹ ਅਕਿਊਜ਼ ਨੇ ਭਰਤ, ਇਹਨਾਂ ਨੇ ਉਹਦੀ ਗੱਲ ਨਾ ਸੁਣਦੇ ਉਹਦੀ ਵਰਦੀ ਨੂੰ ਹੱਥ ਪਾਇਆ ਤਾਂ ਉਹਨੂੰ ਰੋਕਿਆ।
ਉਹਦੀ ਵਰਦੀ ਨੂੰ
ਕੋਈ ਉਹਦੇ ਵਿੱਚ ਆ ਰਿਹਾ ਸੀ ਚਾਬੀ ਖੋਹ ਲਈ, ਚਾਬੀ
ਹਾਂਜੀ, ਮੈਂ ਦੱਸਿਆ ਤੁਹਾਨੂੰ ਵੀ ਚਾਬੀ ਵੀ ਲੈ ਲਈ ਸੀ, ਜਿਹਦੀ ਵੀਡੀਓ ਬਣਾਈ ਹੈ, ਜੇ ਵੀਡੀਓ ਚਾਹੇ ਤਾਂ ਚਾਬੀ ਇਹਨੂੰ ਵਾਪਸ ਕਰਾ ਕੇ ਮੁੰਡੇ ਨੂੰ ਭੇਜਿਆ ਗਿਆ ਸੀ Police ਮੁਲਾਜ਼ਮ ਨੂੰ, ਅਤੇ ਬਾਅਦ 'ਚ ਉਹਨੂੰ ਥਾਣੇ ਬੁਲਾ ਕੇ ਉਹਦੀ ਸਟੇਟਮੈਂਟ ਰਿਕਾਰਡ ਕਰਕੇ ਜੋ ਬਣਦੀ ਕਾਰਵਾਈ ਹੈ ਕੀਤੀ ਜਾਏਗੀ।
ਤੇ ਅਰੈਸਟ ਪੈ ਗਈ ਜੀ ਕੋਈ ਬੰਦੇ ਦੀ ਉਹਨਾਂ?
ਹਾਂਜੀ ਸਰ। ਅੱਜ ਸਵੇਰੇ ਇੱਕ ਮੁਕੱਦਮਾ ਦਰਜ ਹੋਇਆ ਸੀਗਾ ਜਿਹਦੇ 'ਚ ਗਊ ਰਕਸ਼ਾ ਦਲ ਵੱਲੋਂ ਇੱਕ ਟਰੱਕ ਫੜਿਆ ਗਿਆ ਸੀ, ਜਿਹਦੇ ਵਿੱਚ ਉਹਨਾਂ ਦੇ ਮੁਤਾਬਕ ਕਾਓ ਦਾ ਮੀਟ ਹੈ, ਜਿਹਨੂੰ ਆਪਾਂ ਬੀਫ ਕਹਿ ਲੈਂਦੇ ਹਾਂ। ਇਹਦੇ ਸੰਬੰਧ ਦੇ ਵਿੱਚ ਕੁਛ ਲੋਕਾਂ ਵੱਲੋਂ ਧਰਨਾ ਲਾਇਆ ਗਿਆ ਸੀਗਾ GT road 'ਤੇ ਅਤੇ Protest ਕੀਤਾ ਗਿਆ ਸੀ।
Protest.
ਅਤੇ ਇਸ ਦੌਰਾਨ ਦੇਖਿਆ ਗਿਆ ਵੀ Protest ਤਾਂ 2 ਕੁ ਘੰਟੇ ਬਾਅਦ, ਘੰਟੇ ਬਾਅਦ ਪੀਸਫੁਲੀ ਖਤਮ ਹੋ ਗਿਆ, ਉੱਠ ਗਿਆ। ਉਹਨਾਂ ਦੀ ਜਿਹੜੀ ਸਾਰੀ ਡਿਮਾਂਡ ਸੀਗੀ FIR lodge ਕਰਨਾ ਅਤੇ ਦੋਸ਼ੀਆਂ ਨੂੰ ਫੜਨਾ, ਜਿਹਦੇ 'ਤੇ ਅਸੀਂ ਕਰ ਰਹੇ ਹਾਂ, ਅਤੇ ਅਸੀਂ ਦੋ ਬੰਦੇ ਦੀ ਅਰੈਸਟ ਵੀ ਕਰ ਲਈ, ਉਹ ਚੀਜ਼ ਤਾਂ ਹੋ ਗਈ ਸੀ। ਇਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋਈ ਸੀਗੀ ਇਸ ਧਰਨੇ ਦੀ ਹੀ, ਜੋ ਦੇਖਣ 'ਚ ਆਈ ਸੀਗੀ, ਜਿਹਦੇ 'ਚ ਇੱਕ Police ਮੁਲਾਜ਼ਮ ਜੋ ਕਿ GRP ਥਾਣੇ ਸਰਹੰਦ ਵਿੱਚ ਸੀਗਾ ਪੋਸਟਡ, ਉਹ ਆਪਣੀ ਡਿਊਟੀ 'ਤੇ ਜਾ ਰਿਹਾ ਸੀਗਾ, ਜੋ ਸਾਈਡ ਲੇਨ ਤੋਂ ਜਾ ਰਿਹਾ ਸੀਗਾ, ਅਤੇ ਇੱਕ ਇੱਥੇ ਮੰਡੀ ਗੋਬਿੰਦਗੜ੍ਹ ਦੇ ਹੀ ਵਸਨੀਕ ਸੀਗੇ ਭਰਤ ਜੀ, ਉਹਨਾਂ ਵੱਲੋਂ ਉਹ ਮੁਲਾਜ਼ਮ ਨਾਲ ਉਹਨੂੰ ਰੋਕਿਆ ਗਿਆ ਅਤੇ ਉਹਦੇ ਨਾਲ ਧੱਕਾ ਮੁੱਕੀ ਕੀਤੀ ਗਈ ਅਤੇ ਉਹਦੇ ਕੰਮ 'ਚ ਵਿਘਨ ਪਾਇਆ ਗਿਆ ਜਿਹੜਾ ਆਪਣੀ ਡਿਊਟੀ ਜਾ ਰਿਹਾ ਸੀਗਾ। ਜਿੱਥੇ ਮੌਕੇ 'ਤੇ ਮੈਂ ਉਹਨੂੰ ਰੋਕ ਕੇ ਉਹਨੂੰ ਮੁੰਡੇ ਨੂੰ ਉਹਨਾਂ ਤੋਂ ਚਾਬੀ ਦਵਾ ਕੇ ਉਹਨੂੰ ਡਿਊਟੀ 'ਤੇ ਭੇਜਤਾ ਸੀ। ਜਿਸ ਤੋਂ ਬਾਅਦ ਇਹ ਜਦੋਂ ਵੀਡੀਓ ਵਾਇਰਲ ਹੋਈ ਤਾਂ ਉਹ ਮੁੰਡੇ ਮੁਲਾਜ਼ਮ ਨੇ, Police ਮੁਲਾਜ਼ਮ ਨੇ ਸਾਡੇ ਕੋਲ ਆ ਕੇ ਸਟੇਟਮੈਂਟ ਲਿਖਾਈ ਹੈ ਅਤੇ ਅਸੀਂ ਇਹਦੇ ਖਿਲਾਫ ਪਰਚਾ ਦੇ ਦਿੱਤਾ ਸਰ ਮੁੰਡੇ ਦੇ ਅਤੇ ਅਰੈਸਟ ਕਰ ਲਿਆ।
ਕਿਸ ਧਾਰਾ ਦੇ ਵਿੱਚ?
ਇਹ ਸਰਕਾਰੀ ਕੰਮ 'ਚ ਵਿਘਨ ਪਾਉਣ ਦੀ ਧਾਰਾ ਸਰ, BNS ਦੇ ਅਕੋਰਡਿੰਗ ਸੈਕਸ਼ਨ 132,
ਬੀਫ ਦੀ
221, 351 bracket 3, 126 ਜਿਮਨ 2, 121 ਜਿਮਨ 1, ਜੋ ਕਿ ਪੁਰਾਣੀ IPC ਦੇ ਮੁਤਾਬਕ 353, 186, 332, 34 IPC ਤੇ 506 IPC ਬਣਦੀ ਹੈ।
ਇਹ ਇਕੱਲੇ ਇਹੀ ਸੀ ਜਾਂ ਹੋਰ ਵੀ ਨੇ ਸਰ?
ਵਰਦੀ ਪਾੜ ਲਈ।
ਦੇਖੋ ਇਹ
ਵੀਡੀਓ 'ਚ ਤਾਂ ਕਈ ਬੰਦੇ ਦਿਖਦੇ ਆ।
ਦੋ ਨਾਮਲੂਮ ਬੰਦੇ,
ਹਾਂਜੀ, ਦੇਖੋ, ਪਰ ਜਿਹੜਾ Protest ਸੀਗਾ ਉਹ ਵੈਸੇ ਬੜਾ ਪੀਸਫੁਲ ਸੀਗਾ, ਬਟ ਇਹ ਕੁਝ ਸ਼ਰਾਰਤੀ ਤੱਤਵਾਂ ਨੂੰ ਇਹਨੂੰ ਖਰਾਬ ਕਰਨ ਲਈ ਇਹ ਚੀਜ਼ ਕੀਤੀ ਗਈ ਸੀਗੀ, ਜੋ ਕਿ ਬਿਲਕੁਲ ਵੀ ਬਰਦਾਸ਼ਤ ਵਾਲੀ ਚੀਜ਼ ਨਹੀਂ ਹੈ ਅਤੇ ਇਹਦੇ ਖਿਲਾਫ ਸਾਡੇ ਸੀਨੀਅਰ ਅਫਸਰ ਨੇ ਤੋਂ ਸਖਤ ਹਦਾਇਤਾਂ ਵੀ ਇਹ ਚੀਜ਼ ਬਰਦਾਸ਼ਤ ਨਹੀਂ ਕਰਨੀ ਅਤੇ ਜਿਹੜੇ ਜਿਹੜੇ ਲੋਕ ਵੀਡੀਓ 'ਚ ਹੈਗੇ ਆ, ਜਿਨ੍ਹਾਂ ਦਾ ਰੋਲ ਪਾਇਆ ਜਾਊਗਾ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਅਸੀਂ ਇਹਦੇ 'ਚ ਨੋਮੀਨੇਟ ਕਰਕੇ ਉਹਨਾਂ ਦੀ ਅਰੈਸਟ ਪਾਵਾਂਗੇ।
ਦੋ ਨਾਮਲੂਮ ਬੰਦੇ, ਸਰ, ਭਰਤ ਗੁਪਤਾ ਜਾਂ ਹੋਰ
ਬਹਿਸ ਹੋਈ ਸੀ ਜਾਂ ਕਿਸ ਤਰ੍ਹਾਂ ਦੀ ਧੱਕਾ ਮੁੱਕੀ ਹੋਈ ਹੈ Police ਮੁਲਾਜ਼ਮ ਨਾਲ?
ਉਹ Police ਮੁਲਾਜ਼ਮ ਨੇ ਦੱਸਿਆ ਵੀ ਮੈਂ ਇੱਕ ਜ਼ਰੂਰੀ ਕੰਮ ਲਈ ਜਾ ਰਿਹਾ, ਵੀ ਮੈਨੂੰ ਰਸਤਾ ਦੇ ਦਿਓ, ਕਿਉਂਕਿ ਜੋ ਆਪਾਂ ਅਮੂਮਨ ਇੱਕ Protest ਦੇ ਵਿੱਚ, ਪੀਸਫੁਲ Protest ਦੇ ਵਿੱਚ ਐਂਬੂਲੈਂਸ ਹੋ ਗਿਆ, ਸਕੂਲ ਦੇ ਜਵਾਕਾਂ ਨੂੰ ਜਾਂ ਫਿਰ ਕੋਈ ਬਜ਼ੁਰਗ ਜਾ ਰਿਹਾ, ਟ੍ਰੀਟਮੈਂਟ ਹੈ ਜਿਹਦਾ ਕੋਈ ਹੋਸਪਿਟਲ ਜਾਣਾ, ਉਹਨਾਂ ਨੂੰ ਆਪਾਂ ਰਸਤਾ ਦੇ ਹੀ ਦਿੰਦੇ ਹਾਂ।
ਕੋਈ ਐਮਰਜੈਂਸੀ
ਇਹਨੂੰ ਉਹ ਵੀ ਚਾਹੁੰਦਾ ਸੀ ਵੀ ਮੇਰੀ ਜਿਹੜੀ ਰਿਕੁਐਸਟ ਹੈ ਕੰਸੀਡਰ ਕੀਤੀ ਜਾਏ ਅਤੇ ਮੈਨੂੰ ਜਾਣ ਲਈ ਦਿੱਤਾ ਜਾਏ, ਬਟ ਉਹਨਾਂ ਵੱਲੋਂ ਇਸ ਜਿਹੜੇ ਇਹ ਅਕਿਊਜ਼ ਨੇ ਭਰਤ, ਇਹਨਾਂ ਨੇ ਉਹਦੀ ਗੱਲ ਨਾ ਸੁਣਦੇ ਉਹਦੀ ਵਰਦੀ ਨੂੰ ਹੱਥ ਪਾਇਆ ਤਾਂ ਉਹਨੂੰ ਰੋਕਿਆ।
ਉਹਦੀ ਵਰਦੀ ਨੂੰ।
ਕੋਈ ਉਹਦੇ ਵਿੱਚ ਆ ਰਿਹਾ ਸੀ, ਚਾਬੀ ਖੋਹ ਲਈ, ਚਾਬੀ ਲਾ।
ਹਾਂਜੀ, ਉਹ ਮੈਂ ਦੱਸਿਆ ਤੁਹਾਨੂੰ ਵੀ ਚਾਬੀ ਵੀ ਲੈ ਲਈ ਸੀ, ਜਿਹਦੀ ਵੀਡੀਓ ਬਣਾਈ ਹੈ, ਜੇ ਵੀਡੀਓ ਚਾਹੇ ਤਾਂ ਚਾਬੀ ਇਹਨੂੰ ਵਾਪਸ ਕਰਾ ਕੇ ਮੁੰਡੇ ਨੂੰ ਭੇਜਿਆ ਗਿਆ ਸੀ Police ਮੁਲਾਜ਼ਮ ਨੂੰ, ਅਤੇ ਬਾਅਦ 'ਚ ਉਹਨੂੰ ਥਾਣੇ ਬੁਲਾ ਕੇ ਉਹਦੀ ਸਟੇਟਮੈਂਟ ਰਿਕਾਰਡ ਕਰਕੇ ਜੋ ਬਣਦੀ ਕਾਰਵਾਈ ਹੈ ਕੀਤੀ ਜਾਏ।
ਤੇ ਅਰੈਸਟ ਪੈ ਗਈ ਜੀ ਕੋਈ ਬੰਦੇ ਦੀ ਉਹਨਾਂ?
ਹਾਂਜੀ ਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।